ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇਖ ਰਹੇ Rai Sikh Kaur Khalsa vlog। ਆਪ ਜੀ ਸਾਡੇ ਚੈਨਲ ਤੇ ਪਹਿਲੀ ਵਾਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਆਪ ਜੀ ਦੇਖ ਰਹੇ ਹੋ ਪਾਠ ਦਾ ਦੂਸਰਾ ਭਾਗ ਤੇ ਰਸਤੇ 'ਚ ਦੁੱਧ ਦਾ ਲੰਗਰ ਚੱਲ ਰਿਹਾ ਸੀ ਤੇ ਅਸੀਂ ਪਹਿਲਾਂ ਉਹ ਛਕਿਆ। ਆਪ ਜੀ ਦੇਖ ਸਕਦੇ ਹੋ, ਔਰ ਬਿਸਕੁਟ ਵੀ ਸੀ। ਫਿਰ ਅਸੀਂ ਉੱਥੋਂ ਚੱਲ ਪਏ ਤੇ ਅਸੀਂ ਪਹੁੰਚ ਚੁੱਕੇ। ਤੇ ਬਹੁਤ ਦੁਕਾਨਾਂ ਵੀ ਲੱਗੀਆਂ ਸੀ। ਸਮਾਗਮ ਬਹੁਤ ਵੱਡਾ ਹੈ। ਆਪ ਜੀ ਨੂੰ ਦਰਸ਼ਨ ਕਰਾਉਣੇ। ਆਪ ਜੀ ਦੇਖ ਸਕਦੇ ਹੋ।
ਦੋਨਾਂ ਪਾਸੋਂ ਗੁਰਬਾਣੀ ਵਿਚਾਰ ਸਰਵਣ ਕਰੋ।
ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੰਨੇ ਦੀ ਰੋਹ ਚੱਲੇਗੀ। ਅਸੀਂ ਜ਼ਿਆਦਾ ਟਾਈਮ ਆ ਚੁੱਕੇ ਸੀ, ਤਾਂ ਅਜੇ ਜ਼ਿਆਦਾ ਸੰਗਤ ਨਹੀਂ ਆਈ ਸੀ। ਇੱਥੇ 24 ਔਰ 25 ਤਾਰੀਖ ਦਾ ਪ੍ਰੋਗਰਾਮ ਹੁੰਦਾ ਸਮਾਗਮ। ਆ ਜੋੜਾ ਕਰ ਰਿਹਾ।
ਬਹੁਤ ਆਇਆ, ਧੰਨਵਾਦ। ਸਤਿਗੁਰੂ ਜੀ ਕਿਰਪਾ ਰਹਿਮਤ ਬਖਸ਼ਿਸ਼ ਕਰਨ। ਜਿਹੜੀਆਂ ਸੰਗਤਾਂ ਪੁੱਜ ਰਹੀਆਂ ਨੇ, ਜੀ ਆਇਆਂ। ਚਾਹ ਦੇ ਲੰਗਰ ਚੱਲ ਰਹੇ ਨੇ। ਸੰਗਤਾਂ ਨੂੰ
ਪਾਪਾ ਜੀ ਗੱਡੀ ਪਾਰਕਿੰਗ ਵਿੱਚ ਲਾਈ।
ਮੇਰੇ ਵੀਰ ਸੇਵਾਦਾਰ ਬਾਖੂਬੀ ਜ਼ਿੰਮੇਵਾਰੀ ਦੇ ਨਾਲ ਸੇਵਾ ਨਿਭਾ ਰਹੇ ਨੇ।
ਤੇ ਹੁਣ ਅਸੀਂ ਅੰਦਰ ਜਾ ਰਹੇ।
ਜਿਹੜੇ ਵਾਹਨ ਆ ਰਹੇ ਨੇ, ਉਹਨਾਂ ਨੂੰ ਬੇਨਤੀ ਹੈ। ਬੱਚੀਆਂ
ਚਲਦੇ ਚਲੋ।
ਸਕੂਲ ਦੇ ਵਿੱਚ ਪੜ੍ਹਨ ਵਾਲੀਆਂ, ਤਾਂ ਸੰਗਤ ਜੀਓ, ਇਹਨਾਂ ਬੱਚਿਆਂ ਦੀ ਹੌਸਲਾ ਵਧਾਈ ਜਿਹੜੀ ਹੈ ਨਾ, ਪੰਡਾਲਾਂ ਦੇ ਵਿੱਚ ਪੁੱਜ ਕੇ, ਸੰਗਤਾਂ ਦੇ ਵਿੱਚ ਪਹੁੰਚ ਕੇ, ਜਦੋਂ ਇਹ ਸੋਹਣੇ ਸੋਹਣੇ ਸ਼ਬਦ ਗਾਇਨ ਕਰਦੇ ਨੇ ਨਾ ਬੱਚੇ, ਇਹਨਾਂ ਵੱਲ ਵੇਖ ਕੇ
ਅਸੀਂ ਜੋੜਾ ਜਮ੍ਹਾਂ ਕੀਤੇ, ਫਿਰ ਉਸ ਤੋਂ ਬਾਅਦ ਅਸੀਂ ਹੁਣ ਅੰਦਰ ਆ ਚੁੱਕੇ।
ਪੌੜੀ ਚੜ੍ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬੱਚੀ ਨੇ ਬੜੀ ਵਧੀਆ ਸੋਹਣੇ ਢੰਗ ਦੇ ਨਾਲ ਬੱਚਿਆਂ ਨੂੰ ਬੇਨਤੀ ਹੈ, ਭਾਈ ਸ਼ਾਰਟ ਚੱਲਣਾ ਹੈ, ਥੋੜ੍ਹਾ ਜਿਹਾ ਸਮਾਂ ਸੀਮਤ ਹੈ, ਪ੍ਰਬੰਧਕਾਂ ਵੱਲੋਂ ਹੱਥ ਜੋੜ ਬੇਨਤੀ ਹੈ।
ਸਕੂਲ ਦੀ ਬੱਚੀਆਂ ਵੀ ਆ ਕੇ ਸ਼ਬਦ। ਤੇ ਕਾਫੀ
ਆਓ, ਇੱਕ ਬੱਚੀ ਹੋਰ ਹੈ, ਪਿਆਰੇ।
ਨੀ ਕਰਿਆ, ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਹੱਥ ਕੋਲ ਵਜ਼ੀਫੇ ਨੇ, ਤਿੰਨ ਦਿਨ ਲਾਈ ਕਚਹਿਰੀ ਤਿੱਖੀ। ਵੇ ਮਾਂ ਦੇ ਲਾਲ ਨੇ ਸ਼ਾਇਦ ਇਹ ਛੱਡਦੇ ਵੜ ਗਏ ਸਿੱਖੀ ਤੱਕ ਜਜ਼ਬਾ ਯੋਧਿਆਂ ਦਾ, ਯੋਧਿਆਂ ਦਾ, ਸੂਬਾ ਬਿਨਾਂ ਜੰਗ ਤੋਂ ਹਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ? ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ। ਨੇ ਲੈ ਜਾਣਾ ਅਸਮਾਨਾਂ, ਇੰਨਾ ਉੱਚਾ ਹੀ ਝੂਲਣਾ ਏ ਜ਼ਾਲਮੋ ਸਿੱਖੀ ਦਿਆਂ ਨਿਸ਼ਾਨਾਂ। ਗੱਗੂ ਕਰਦਾ ਪੇਟੀ ਹੀ।
ਅਸੀਂ ਫਿਰ ਬਾਹਰ ਆਏ ਤੇ ਆਹ ਜੋੜਾ ਪੈ ਰਿਹਾ। ਸੰਗਤ ਆ ਜਾ ਰਹੀ ਸੀ। ਇੱਥੇ ਸੇਵਾ ਹੋ ਰਹੀ ਸੀ ਲੰਗਰ ਦੀ। ਬੀਬੀਆਂ ਲੰਗਰ ਦੀ ਸੇਵਾ ਕਰ ਰਹੀ ਸੀ, ਪ੍ਰਸ਼ਾਦੇ ਤਿਆਰ ਹੋ ਰਹੇ ਸੀ। ਇੱਥੇ ਗੰਨੇ ਦੀ ਰਸ ਬਣ ਰਹੀ ਆ, ਮਸ਼ੀਨ ਹੈ। ਤੇ ਲੰਗਰ ਤਿਆਰ ਹੋ ਰਿਹਾ ਸੀ। ਬਿਲਾਸਪੁਰ ਪਿੰਡ ਮਸ਼ਰਮਗੜ੍ਹ ਵਿੱਚ ਆ ਵਿਖੇ ਪ੍ਰੋਗਰਾਮ ਆ।
ਕਬਹੂੰ ਨਾ ਛਾਡੈ ਹੇਤ। ਪੁਰਜਾ ਪੁਰਜਾ ਕਟ ਮਰੈ।
ਇੱਥੇ ਸਾਰੇ ਸੰਗਤ ਲੰਗਰ ਛਕ ਰਹੀ ਸੀ।
ਕਬਹੂੰ ਨਾ ਛਾਡੈ
ਇਸ ਸਮਾਗਮ ਨੂੰ ਹੁੰਦਿਆਂ 12 ਸਾਲ ਹੋ ਚੁੱਕੇ ਨੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਹੋਏ ਬੈਠੇ ਗੁਰੂ ਪਿਆਰੇ ਸਤਸੰਗੀ ਜਨੋ, ਸਾਹਿਬੇ ਕਮਾਲ ਸਰਬੰਸ
ਬ੍ਰੈਡ ਪਕੌੜੇ ਤੇ ਔਰ ਚਾਹ ਦੀ ਸੇਵਾ ਹੋ ਰਹੀ ਸੀ।
ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਮਿਲਨੇ ਪਾਰਟ 3 ਵਿੱਚ।
ਅਤੇ ਮਾਤਾ ਗੁਜਰ ਕੌਰ ਜੀ।